ਚਾਰ ਮੀਟਿੰਗਾਂ 'ਚ ਤਾਂ ਮੈਂ ਵੀ ਨਾਲ ਸੀਗਾ ਜਦੋਂ ਪਹਿਲਾਂ ਸੀ, ਤੇ ਅੱਜ ਫੇਰ ਜਿਹੜਾ ਅੱਜ ਸ਼ਿਵਰਾਜ ਚੌਹਾਨ ਜੀ ਖੇਤੀ ਮੰਤਰੀ ਵੀ ਆ ਰਹੇ ਨੇ, ਪਿਛਲੀ ਮੀਟਿੰਗ 'ਚ ਉਹ ਆ ਨਹੀਂ ਸਕੇ ਸੀ। ਸੋ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜਾ ਉਹਨਾਂ ਦੇ ਮੰਗਾਂ ਮੰਨ ਕੇ ਤੇ ਕਿਸਾਨਾਂ ਦਾ ਜਿਹੜਾ ਧਰਨਾ ਹੈ ਉਹ ਖਤਮ ਕਰੂਗੀ।
ਮਾਨ ਸਾਹਿਬ, ਇੱਕ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ,
ਮਾਨ ਸਾਹਿਬ, ਪਹਿਲੇ ਦਿਨ ਹੀ ਆਤਿਸ਼ੀ ਨੇ ਕੁਐਸਚਨ ਚੱਕਿਆ ਹੈ ਵੀ 2500 ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਬੀਜੇਪੀ ਨੇ।
ਦੇਖੋ, ਪਤਾ ਕੀ ਹੈ, ਚੱਲਦਾ ਰਹਿੰਦਾ ਜੀ। ਦੇਖੋ, ਅਸੀਂ ਆਪਣਾ ਵਿਪਕਸ਼ ਦਾ ਜਿਹੜਾ ਰੋਲ ਹੈ ਉਹ ਨਿਭਾਵਾਂਗੇ ਤੇ ਲੋਕਾਂ ਦਾ ਫਤਵਾ ਸਿਰ ਮੱਥੇ। ਵਿਪਕਸ਼ ਦਾ ਇਹੀ ਹੁੰਦਾ ਕਿ ਘੱਟੋ ਘੱਟ ਸਾਰਥਿਕ ਆਲੋਚਨਾ ਕਰੇ। ਵੈਸੇ ਪਰਸਨਲੀ ਜਾਂ ਵੈਸੇ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ, ਉਹ ਨਹੀਂ ਵੀ ਤੜਕੇ ਉੱਠ ਕੇ ਬਸ ਗਾਲਾਂ ਹੀ ਕੱਢਣ ਲੱਗ ਜਾਣੀ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022। ਅਸੀਂ ਆਪਣਾ ਰੋਲ ਜਿਹੜਾ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਸੜਕਾਂ ਹੋਣ, ਅਸੀਂ ਆਪਣਾ ਰੋਲ ਜਿਹੜਾ ਨਿਭਾਵਾਂਗੇ। ਸਰਕਾਰਾਂ ਨੂੰ ਕਿ ਜਿੱਥੇ ਵੀ ਸਰਕਾਰਾਂ ਗਲਤ ਕੁਛ ਕਰਨਗੀਆਂ ਜਾਂ ਵਾਅਦਿਆਂ ਤੋਂ ਮੁੱਕਰਨਗੀਆਂ, ਅਸੀਂ ਉਹਦਾ
ਮਾਨ ਸਾਹਿਬ,
ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪਰੇਖਾ?
ਸਰ, ਫਾਜ਼ਿਲਕਾ ਦੇ ਸਰ ਅਬੋਹਰ ਇਲਾਕੇ ਦੇ ਵਿੱਚ ਸਰ ਜਿਹੜੇ ਇਸ ਵਾਰ ਜ਼ੀਰੋ ਲੈਵਲ ਤੇ ਪਾਣੀ ਆਇਆ ਸਰ, 3000 ਏਕੜ ਫਸਲ ਖਰਾਬ ਹੋਈ ਆ। ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਿਤ ਇਲਾਕਾ ਘੋਸ਼ਿਤ ਕੀਤਾ ਜਾਵੇ ਜਾਂ ਟਿਊਬਵੈੱਲ ਮਿਲਣ।
ਉਹ ਏਰੀਆ ਪਹਿਲਾਂ ਦੇਖੋ, ਪਹਿਲਾਂ ਵੀ ਸੇਮ ਵਾਲਾ ਹੀ ਏਰੀਆ, ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ, ਮਤਲਬ ਅੱਗੇ ਅੱਗੇ ਹੁੰਦੀ ਰਹਿੰਦੀ ਹੈ।
ਹੂੰ
ਤੇ ਕੁਛ ਮੁਕਤਸਰ ਦੇ ਇਲਾਕੇ ਚੋਂ ਪੋਟਾਸ਼ ਵੀ ਲੱਭੇ ਹੈ ਨਾ, ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਪੁੱਟਅਪ ਕਰਾਂਗੇ ਉਹਨਾਂ ਕੋਲ ਵੀ ਕਿ ਆਹ ਜਿਹੜਾ ਏਰੀਆ ਸਾਡਾ, ਇਹਨੂੰ ਜੇ ਉਹ ਸੇਮ ਕਰਕੇ ਪ੍ਰਭਾਵਿਤ ਹੁੰਦੀ ਹੈ, ਫਸਲ ਖਰਾਬ ਹੁੰਦੀ ਹੈ, ਤਾਂ ਉਹ ਬਕਾਇਦਾ ਉਹਨਾਂ ਦਾ ਮੁਆਵਜ਼ਾ।
ਹੂੰ ਹੂੰ ਹੂੰ।
ਮਾਨ ਸਾਹਿਬ, ਇੱਕ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ ਨੂੰ ਲੈ ਕੇ ਸਵਾਲ ਖੜੇ ਹੋ ਰਹੇ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਹੈ ਕਿ ਉਹ ਕਾਗਜ਼ਾਂ ਦੇ ਵਿੱਚ ਹੀ ਹੈ ਵੀ।
ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ 'ਚ ਨੇ, ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਹੀ ਸੀ, ਹੈ ਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ 'ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਡਿਪਾਰਟਮੈਂਟ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗੌਰਮੈਂਟ ਦਾ ਕਿ ਜਿਹੜਾ ਅਮਨ ਹੋਰਾਂ ਕੋਲੇ ਹੈ, ਹਨਾ, ਇੱਕ ਪ੍ਰਸ਼ਾਸਨ ਦਾ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਹੁਣ ਅਸੀਂ ਉਹਨੂੰ ਇੱਕ ਪ੍ਰੋਪਰ ਇੱਕ ਮਹਿਕਮਾ।
ਹੋਰ ਵਿਭਾਗਾਂ ਨੂੰ ਵੀ ਕੈਂਸਲ ਕਰਨ ਦੀ ਲੋੜ ਹੈ ਜੀ?
ਹਾਂਜੀ,
ਹੋਰ ਜਿਹੜੇ ਫਾਲਤੂ ਦੇ ਵਿਭਾਗ ਨੇ ਹੁਣ।
ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ, ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉੱਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਦੇਖੋ, ਜਿਵੇਂ ਜਿਹੜਾ ਇਰੀਗੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਸੋਇਲ ਕੰਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਹੈ ਨਾ। ਤੇ ਜਿਹੜਾ ਇੱਕ ਜਿਹੜੇ ਡਰੇਨੇਜ ਵਿਭਾਗ, ਉਹ ਵੀ ਪਾਣੀ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਡਰ ਨਹੀਂ ਆਉਂਦਾ, ਉਹਨਾਂ ਦੇ ਅੰਡਰ ਆਉਂਦਾ। ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਡਰ ਨਹੀਂ ਆਉਂਦੀਆਂ, ਸਾਡੇ ਅੰਦਰ ਸੂਏ ਆਉਂਦੇ ਨੇ। ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਆਉਂਦੀਆਂ ਨੇ। ਸੋ ਇਹਦਾ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਵਧੀਆ ਬਿਲਡਿੰਗ 'ਚ, ਇੱਕੋ ਬਿਲਡਿੰਗ 'ਚ ਹੋਵੇ, ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ ਇੱਧਰ ਨੂੰ ਚੱਲ ਗਈ, ਇੱਧਰ ਨੂੰ ਚੱਲ ਗਈ, ਉਹ ਘਟੇ ਤੇ ਕੰਮ ਛੇਤੀ।
ਸਰ, ਜਿਹੜਾ ਪਟਾਸ ਲੱਗਾ ਸਰ, ਪਟਾਸ ਕਿੰਨਾ ਕੁ ਸਰ ਜਿਹੜਾ ਅਹਿਮੀਅਤ ਰੱਖਦਾ ਪੰਜਾਬ
ਅਮਰੀਕਾ ਦੇ ਰਾਸ਼ਟਰਪਤੀ
ਉਹਦਾ ਅੰਦਾਜ਼ਾ ਲਵਾ ਰਹੇ ਹਾਂ ਅਸੀਂ ਕਿ 18 ਕਿਲੋਮੀਟਰ ਦਾ ਸਕੁਅਰ ਦਾ ਏਰੀਆ ਹੈਗਾ ਜਿੱਥੇ ਮਿਲਿਆ, ਉਹਦਾ ਅੰਦਾਜ਼ਾ ਲਵਾ ਰਹੇ ਹਾਂ ਅਸੀਂ।
ਲਈ? ਹਾਂਜੀ, ਪੰਜਾਬ ਲਈ ਵੱਡਾ ਖਜ਼ਾਨਾ ਸਰ ਕੋਈ ਉਹ।
ਸਰ, ਅਮਰੀਕਾ ਦੇ ਰਾਸ਼ਟਰਪਤੀ ਨੇ ਟਰੰਪ ਨੇ ਕਿਹਾ ਕਿ ਹੁਣ ਇੱਥੇ ਨਹੀਂ ਭੇਜਦੇ ਦੇਸ਼ ਵਿੱਚ ਜਹਾਜ਼, ਉਹਨਾਂ ਨੂੰ ਮੈਕਸੀਕੋ ਜਾਂ ਉੱਥੇ ਭੇਜਾਂਗੇ ਜਿੱਥੋਂ ਆਏ ਨੇ ਜਿਸ ਵਾਸਤੇ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਛੋਟੇ ਛੋਟੇ ਮੁਲਕ ਆਪਣਾ ਜਹਾਜ਼ ਭੇਜ ਕੇ ਆਪਣੇ ਸਿਟੀਜ਼ਨ ਨੂੰ ਬੁਲਾ ਰਹੇ ਨੇ, ਤਾਂ ਸਾਨੂੰ ਸਾਡੇ ਜਹਾਜ਼ ਭੇਜ ਕੇ ਆਪਣੇ ਜਿਹੜੇ ਸਿਟੀਜ਼ਨਾਂ ਦੀ ਆਇਡੈਂਟੀਫਿਕੇਸ਼ਨ ਹੋ ਜਾਂਦੀ ਹੈ, ਉਹਨਾਂ ਨੂੰ ਆਪਦੇ ਜਹਾਜ਼ 'ਚ ਲੈ ਕੇ ਆਓ। ਤੁਸੀਂ ਕਿਉਂ ਬੇੜੀਆਂ ਲਾ ਕੇ ਜਾਂ ਏਦਾਂ ਫੌਜ ਦੇ ਜਹਾਜ਼ਾਂ ਰਾਹੀਂ ਸਾਨੂੰ ਸਾਡੇ ਸਿਟੀਜ਼ਨ ਲੈ ਕੇ ਆਉਂਦੇ? ਨਾਲੇ ਕਹਿੰਦੇ ਟਰੰਪ ਮੇਰਾ ਦੋਸਤ ਹੈ, ਤੇ ਦੋਸਤਾਂ ਤੋਂ ਆਹ ਤੁਸੀਂ ਗਿਫਟ ਲੈ ਰਹੇ ਹੋ ਫਿਰ।
ਸਰ, ਪਨਾਮਾ ਦੇ
ਸਰ, ਰਮਨੀਕ ਬਿੱਟੂ ਜੀ
ਸਰ, ਜਿਹੜੇ ਗਲਤ
ਹੋਟਲ ਦੇ
ਆਪਾਂ ਲਗਾ ਰਹੇ ਹਾਂ ਤੁਹਾਡੇ
ਗਾਈਡ ਹੋ ਕੇ ਬਾਹਰ ਚਲੇ ਜਾਂਦੇ ਨੇ, ਉਹਨਾਂ
ਵਿੱਚ ਵੀ ਜਿਹੜੇ
ਸਰ।
ਬਾਰੇ ਵੀ ਕੁਛ ਨਹੀਂ?
ਹੈ ਜੀ।
ਜਿਹੜੇ ਗਲਤ ਗਾਈਡ ਹੋ ਕੇ
ਹਾਂ ਨਹੀਂ, ਮੈਂ ਤਾਂ ਅਸੀਂ ਤਾਂ ਹੁਣ ਕਹਿੰਦੇ ਹਾਂ ਨੌਜਵਾਨਾਂ ਨੂੰ ਵੀ ਇੱਥੇ ਚਾਂਸ ਮਿਲਦਾ। ਉਹਦੇ ਕੱਲ੍ਹ ਹੀ ਅਜੇ ਤਾਂ ਮੈਂ ਪਰਸੋਂ ਨਿਯੁਕਤੀ ਪੱਤਰ ਵੰਡੇ 497, ਹੁਣ 3-4 ਹਜ਼ਾਰ ਨੌਕਰੀਆਂ ਹੋਰ ਤਿਆਰ ਨੇ। ਕਈ ਆਏ ਵੀ ਨੇ ਉੱਧਰੋਂ ਛੱਡ ਕੇ। ਪਰਸੋਂ ਹੀ ਜਿਹੜਾ ਮੈਂ ਨਿਯੁਕਤੀ ਪੱਤਰ ਵੰਡਿਆ, ਜਿਹਦੇ 'ਚ 270 ਅਸਿਸਟੈਂਟ ਪ੍ਰੋਫੈਸਰ ਸੀ, ਉਹਨਾਂ ਚੋਂ ਇੱਕ ਕਪਲ ਜਿਹੜਾ ਸੀ ਪਤੀ ਪਤਨੀ, ਉਹ 1.5 ਸਾਲ ਵਿਨੀਪੈਗ ਕੈਨੇਡਾ ਰਹਿ ਕੇ ਆਏ ਤੇ ਉਹ ਵਾਪਸ ਆ ਗਏ। ਕਹਿੰਦੇ ਜਦੋਂ ਸਾਨੂੰ ਲੈਟਰ ਆ ਗਈ ਤਾਂ ਅਸੀਂ ਛੱਡਿਆ।
ਸਰ, ਰਮਨੀਕ ਬਿੱਟੂ ਤੁਹਾਡੇ ਘਰ ਦੇ ਬਾਹਰ ਵੀਡੀਓ ਪਾਉਂਦੇ ਨੇ, ਉਹ ਕਹਿੰਦੇ ਅਸੀਂ ਆ ਰਹੇ, ਸਾਨੂੰ ਸੀਐਮ ਸਾਹਿਬ ਮਿਲ ਨਹੀਂ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਆ, ਉਹ ਨਾ ਇੱਕ ਵਾਰੀ ਨਾ ਛੋਟਾ ਹੁੰਦਾ ਉਸ ਘਰ 'ਚ ਰਹਿ ਲਿਆ ਤੇ ਉਹ ਹੁਣ ਉਹਦਾ ਦਿਲ ਕਰੀ ਜਾਂਦਾ ਮੈਂ ਕਿਵੇਂ ਇਸ ਘਰ 'ਚ ਆਵਾਂ। ਉਹ ਚਾਹੇ ਮੂਹਰਲੇ ਗੇਟ ਨਹੀਂ ਆ ਜਾ ਤੁਸੀਂ, ਚਾਹੇ ਪਿਛਲੇ ਨਹੀਂ, ਲੋਕਾਂ ਨੇ ਤੈਨੂੰ ਇੱਥੇ ਵੜਨ ਨਹੀਂ ਦੇਣਾ। ਇਹ ਜਿਹੜਾ 3 ਕਰੋੜ ਲੋਕਾਂ ਦਾ ਘਰ ਹੈ ਉਹ। ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਸੇ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਅਸੀਂ ਇਹ ਨਹੀਂ ਵੇਖਦੇ ਤੇ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਲਿਖੀ। ਅਸੀਂ ਆਪਣਿਆਂ ਬੰਦਿਆਂ ਤੇ ਵੀ ਪਰਚੇ ਕੀਤੇ ਹੈ। ਸੋ ਇਸ ਕਰਕੇ ਇਹ ਬੁਖਲਾਹਟ ਹੈ ਉਹਨਾਂ ਦੀ, ਹੋਰ ਤਾਂ ਕੋਈ।